ਬੇਸ਼ੱਕ ਸਿੱਖ ਇਤਿਹਾਸ ਵਿੱਚ ਬਹੁਤ ਸਾਰੇ ਕਾਲੇ ਦਿਨ ਮੰਨੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਾਲਾ ਦਿਨ ਮੰਨਿਆ ਜਾਂਦਾ ਨੌਂ ਜੂਨ ਸਤਾਰਾਂ ਸੌ ਸੋਲਾਂ ਦਾ ਦਿਨ। ਇਸ ਦਿਨ ਸਿੱਖਾਂ ਦੇ ਪਹਿਲੇ ਰਾਜਾ ਬਾਬਾ ਬੰਦਾ ਸਿੰਘ ਬਹਾਦਰ, ਪਹਿਲੇ ਗਵਰਨਰ ਸਰਦਾਰ ਬਾਜ ਸਿੰਘ ਜੀ, ਸਰਦਾਰ ਆਲੀ ਸਿੰਘ ਸਲੋਧੀ ਜੀ ਤੇ ਹੋਰ ਬਹੁਤ ਸਾਰੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀ ਦਿੱਲੀ 'ਚ ਕੁਤਬ ਮੀਨਾਰ ਦੇ ਲਾਗੇ ਤੇ ਬਹਾਦਰ ਸ਼ਾਹ ਜਿਹੜਾ ਸੀ ਮੁਗਲ ਸ਼ਾਸਕ ਰਿਹਾ ਸੀ ਉਹਦੀ ਕਬਰ ਦੇ ਨਜ਼ਦੀਕ। ਇਹ ਵੀਰਿਓ, ਇਹਨਾਂ ਸਿੰਘਾਂ ਨੂੰ, ਇਸ ਸਤਾਈ ਸਿੰਘਾਂ ਨੂੰ ਕਿਉਂ ਇੱਥੇ ਸ਼ਹੀਦ ਕੀਤਾ ਗਿਆ, ਇਹ ਇਤਿਹਾਸ ਦੇ ਪੰਨਿਆਂ 'ਚ ਇੱਕ ਲਿਖਿਆ ਇੱਕ ਸੱਚ ਵਾ ਜਿਹੜਾ ਸਾਡੀ ਨਵੀਂ ਪੀੜ੍ਹੀ ਤੱਕ ਪਹੁੰਚਣਾ ਚਾਹੀਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਸੀ, ਉਹਨਾਂ ਦਾ ਇੱਕ ਵਿਸ਼ਾਲ ਸਿੱਖ ਰਾਜ ਸੀ ਤੇ ਜਦੋਂ ਉਹਨਾਂ ਨੂੰ ਇੱਥੋਂ ਗੁਰਦਾਸ ਨੰਗਲ ਦੀ ਕੱਚੀ ਹਵੇਲੀ ਤੋਂ ਜਾਂ ਕੱਚੀ ਗੜੀ ਚੋਂ ਫੜ ਕੇ ਖੜਿਆ ਗਿਆ ਸੀ, ਕਿਉਂਕਿ ਇਹ ਕੱਚੀ ਹਵੇਲੀ ਜਿਹੜੀ ਇਹ ਦੁਨੀ ਚੰਦ ਜਿਹੜਾ ਸੀ ਜਗੀਰਦਾਰ ਸੀ, ਉਹਦੀ ਕੱਚੀ ਹਵੇਲੀ ਇਤਿਹਾਸ ਦੇ ਪੰਨੇ ਦੱਸਦੇ ਨੇ। ਤੇ ਸਤਾਰਾਂ ਸੌ ਬਾਰਾਂ ਦੇ ਵਿੱਚ ਇਸ ਇਲਾਕੇ ਗੁਰਦਾਸਪੁਰ ਇਲਾਕੇ 'ਚ ਸਮਸ ਖਾਂ ਜਿਹੜਾ ਸੀ ਮੁਗਲ ਰਾਜ ਦਾ ਜਿਹੜਾ ਸੂਬੇਦਾਰ ਕਹਿ ਲਓ ਜਾਂ ਅਹਿਲਕਾਰ ਕਹਿ ਲਓ, ਉਹਦਾ ਸ਼ਾਸਨ ਸ਼ਾਸਨ ਚੱਲਦਾ ਸੀ ਤੇ ਇਹਨਾਂ ਨੂੰ ਇੱਥੇ ਸਿੰਘਾਂ ਨੇ ਉਹਨੂੰ ਮਾਰ ਕੇ ਜਿਹੜਾ ਸੀ ਫਿਰ ਦੁਬਾਰਾ ਖਾਲਸਾਈ ਨੀਲਾ ਨਿਸ਼ਾਨ ਸਾਹਿਬ ਝੂਲਦਾ ਕੀਤਾ ਸੀ। ਜਦੋਂ ਇੱਥੋਂ ਸਿੰਘਾਂ ਨੂੰ ਖੜਿਆ ਗਿਆ ਦਿੱਲੀ, ਤਾਂ ਉਦੋਂ ਕੀ ਹੋਇਆ ਕਿ ਦਸ ਮਾਰਚ ਨੂੰ ਜਿਹੜੇ ਸੱਤ ਸੌ ਸਿੱਖ ਜਿਹੜੇ ਰਸਤੇ 'ਚੋਂ ਬਾਕੀ ਫੜ ਕੇ ਖੜੇ ਸੀ, ਉਹ ਸ਼ਹੀਦ ਕਰ ਦਿੱਤੇ ਗਏ ਸਨ। ਤੇ ਤਿੰਨ ਮਹੀਨੇ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਅਤੇ ਛੱਬੀ ਹੋਰ ਸਿੰਘਾਂ ਨੂੰ ਜਿਹੜਾ ਤਿੰਨ ਮਹੀਨੇ ਬਾਅਦ ਜਿਹੜਾ ਸ਼ਹੀਦ ਕੀਤਾ ਗਿਆ ਨੌਂ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ, ਉਹ ਵੀ ਜਾ ਕੇ ਬਹਾਦਰ ਸ਼ਾਹ ਦੀ ਕਬਰ ਦੇ ਨਜ਼ਦੀਕ। ਹੁਣ ਵੀਰਿਓ, ਸਵਾਲ ਖੜਾ ਇਹ ਹੁੰਦਾ ਕਿ ਤਿੰਨ ਮਹੀਨੇ ਬਾਅਦ ਸਿੰਘਾਂ ਨੂੰ ਕਿਉਂ ਸ਼ਹੀਦ ਕੀਤਾ ਗਿਆ ਤੇ ਤਿੰਨ ਮਹੀਨੇ ਉਹਨਾਂ ਨੂੰ ਕਿਉਂ ਰੱਖਿਆ ਗਿਆ? ਤੇ ਬਹਾਦਰ ਸ਼ਾਹ ਜਿਹੜਾ ਮਰ ਚੁੱਕਾ ਸੀ ਸਤਾਰਾਂ ਸੌ ਬਾਰਾਂ ਨੂੰ ਲਾਹੌਰ ਦੇ ਵਿੱਚ ਉਹਦੀ ਮੌਤ ਹੁੰਦੀ ਆ। ਉਹਦੀ ਮੌਤ ਵੀ ਤੁਹਾਨੂੰ ਪਤਾ ਕਿਉਂ ਹੁੰਦੀ ਆ ਕਿ ਉਹ ਡਰ ਨਾਲ, ਦਹਿਸ਼ਤ ਨਾਲ ਮਰ ਗਿਆ ਸੀ। ਕਿਉਂ ਮਰਿਆ ਸੀ? ਕਿਉਂਕਿ ਉਹ ਸਿੱਖਾਂ ਦਾ ਪੰਜਾਬ ਦੇ ਵਿੱਚ ਪੂਰੇ ਦੇ ਉੱਤੇ ਖਾਲਸਾਈ ਨੀਲਾ ਨਿਸ਼ਾਨ ਸਾਹਿਬ ਝੂਲਣ ਲੱਗ ਪਿਆ ਸੀ ਤੇ ਨਾਲ ਦੀ ਨਾਲ ਉੱਤਰੀ ਭਾਰਤ ਵਿੱਚ ਸਿੱਖ ਰਾਜ ਵੱਧਦਾ ਜਾ ਰਿਹਾ ਸੀ। ਇਸ ਡਰ ਕਰਕੇ, ਇਸ ਦਹਿਸ਼ਤ ਕਰਕੇ ਉਹ ਹੋਕੇ ਨਾਲ ਮਰ ਗਿਆ ਕਿ ਸਿੱਖਾਂ ਨੇ ਤੇ ਪੂਰੇ ਮਤਲਬ ਇੰਡੀਆ ਦੇ ਉੱਪਰ, ਪੂਰੇ ਭਾਰਤ ਦੇ ਉੱਪਰ ਆਪਣਾ ਖਾਲਸਾਈ ਨੀਲਾ ਨਿਸ਼ਾਨ ਸਾਹਿਬ ਝੂਲਦਾ ਕਰ ਦੇਣਾ, ਮੇਰਾ ਰਾਜ ਖੁੱਸ ਜਾਣਾ। ਇਸ ਹੋਕੇ ਨਾਲ ਇਤਿਹਾਸ ਦੇ ਇਤਿਹਾਸਕਾਰ ਦੱਸਦੇ ਕਿ ਉਹ ਮਰ ਗਿਆ ਸੀ ਲਾਹੌਰ ਦੇ ਵਿੱਚ। ਤੇ ਵੀਰਿਓ, ਜਿਹੜੇ ਸਾਡੇ ਸਿੰਘ ਸਨ ਪੱਚੀ ਛੱਬੀ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ, ਫਿਰ ਇਹਨਾਂ ਨੂੰ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਜਿਹੜਾ ਇਹ ਕੁਤਬ ਮੀਨਾਰ ਦੇ ਲਾਗੇ ਸ਼ਹੀਦ ਕੀਤਾ ਗਿਆ। ਉਹਦਾ ਕਾਰਨ ਵੀ ਇਹ ਸੀ ਕਿ ਜਿਹੜਾ ਬਹਾਦਰ ਸ਼ਾਹ ਸੀ ਉਹ ਡਰਨਾ ਮਰਿਆ ਸੀ ਤੇ ਉਹਨਾਂ ਨੇ ਉੱਥੇ ਖੜ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਸੀ, ਕਿਉਂਕਿ ਉਹਦਾ ਡਰ ਉਹਦੀ ਆਤਮਾ ਨੂੰ, ਉਹਨਾਂ ਦੇ ਮੁਤਾਬਕ ਉਹਨਾਂ ਦੀ ਆਤਮਾ ਨੂੰ ਸਕੂਨ ਦੇਣ ਲਈ, ਉਹਦੀ ਆਤਮਾ ਚੋਂ ਡਰ ਕੱਢਣ ਲਈ ਕਿ ਸਿੰਘ ਸ਼ਹੀਦ ਹੋ ਗਏ, ਤੂੰ ਹੁਣ ਮਰਿਆ ਨਾ ਡਰੀ ਜਾਈਂ ਕਬਰ ਦੇ ਵਿੱਚ, ਜਾਂ ਇੰਜ ਦੀ ਕੋਈ ਜਿਹੜੀ ਹੀ ਗੱਲ ਜਿਹੜੀ ਹੀ ਦੱਸੀ ਜਾਂਦੀ ਆ। ਇਹ ਜਿਹੜੇ ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਛੱਬੀ ਸਿੰਘ ਸਨ, ਉਹਨਾਂ ਨੂੰ ਹਾਥੀਆਂ ਤੇ ਬਿਠਾ ਕੇ ਪਰਕਰਮਾ ਕਰਾਈ ਗਈ ਸੀ। ਇਤਿਹਾਸ ਦੇ ਪੰਨੇ ਇੱਥੋਂ ਤੱਕ ਦੱਸਦੇ ਨੇ, ਤਾਂ ਕਿ ਜਿਹੜਾ ਸੀ ਬਹਾਦਰ ਸ਼ਾਹ ਦੀ ਆਤਮਾ ਨੂੰ ਉਹਨਾਂ ਮੁਤਾਬਕ ਸਕੂਨ ਮਿਲ ਸਕੇ। ਵੀਰੋ, ਸਿੰਘਾਂ ਦੀ ਤੇ ਏਡੀ ਦਹਿਸ਼ਤ ਸੀ, ਸਿੰਘਾਂ ਦਾ ਏਡਾ ਹੌਸਲੇ ਬੁਲੰਦ ਸਨ। ਜਦੋਂ ਸਿੰਘਾਂ ਨੂੰ ਤਿੰਨ ਮਹੀਨੇ ਜਿਉਂਦੇ ਰੱਖਿਆ ਗਿਆ ਤੇ ਵੱਖ-ਵੱਖ ਤਸੀਹੇ ਦਿੱਤੇ ਗਏ। ਕਿਉਂ ਦਿੱਤੇ ਗਏ? ਕਿਉਂਕਿ ਉਹ ਚਾਹੁੰਦੇ ਸਨ ਕਿ ਪਤਾ ਲੱਗ ਜਾਵੇ ਕਿ ਸਿੰਘ ਸਿੱਖ ਰਾਜ ਦੀ ਜਿਹੜੀ ਸੰਪਤੀ ਆ, ਧਨ ਦੌਲਤ, ਉਹ ਕਿੱਥੇ-ਕਿੱਥੇ ਪਈ ਆ, ਉਹਨੂੰ ਲੱਭ ਲਿਆ ਜਾਵੇ। ਨਾਲ ਦੀ ਨਾਲ ਹੀ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਜਿਹੜੇ ਸਿੰਘਾਂ ਦੇ ਸਹਾਇਕ ਨੇ, ਸਿੱਖਾਂ ਦੀ ਮਦਦ ਕਰਨ ਵਾਲੇ ਨੇ ਸਿੱਖ ਰਾਜ ਦੇ, ਉਹ ਵੀ ਬੰਦੇ ਫੜੇ ਜਾਣ, ਤਾਂ ਕਿ ਸਿੱਖ ਦੁਬਾਰਾ ਸ਼ਾਸਨ ਨਾ ਕਰ ਸਕਣ, ਸਿੱਖ ਦੁਬਾਰਾ ਰਾਜ ਨਾ ਕਰ ਸਕਣ। ਪਰ ਵੇਖੋ ਬਾਬੇ ਨਾਨਕ ਦੇ ਰੰਗ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰੰਗ, ਸਿੰਘਾਂ ਨੇ ਫਿਰ ਛੇਤੀ ਹੀ ਮੁੜ ਕੇ ਸਿੱਖ ਮਿਸਲਾਂ ਬਣਾਈਆਂ। ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਕਾਇਮ ਹੋਇਆ, ਕਿੱਥੇ ਅਫਗਾਨਿਸਤਾਨ ਤੱਕ ਖਾਲਸਾਈ ਨੀਲਾ ਨਿਸ਼ਾਨ ਸਾਹਿਬ ਝੂਲਿਆ। ਵੀਰਿਓ, ਸਿੱਖਾਂ ਨੇ ਇੱਕ ਸੌ ਛੇ ਸਾਲ ਤੱਕ ਖਾਲਸਾਈ ਨਿਸ਼ਾਨ ਸਾਹਿਬ ਥੱਲੇ ਰਾਜ ਕੀਤਾ। ਇਹਨਾਂ ਦੀ ਆਪਣੀ ਮੋਹਰ ਸੀ, ਨਾਨਕਸ਼ਾਹੀ ਕੈਲੰਡਰ ਸੀ, ਇਹਨਾਂ ਦੀਆਂ ਆਪਣੀਆਂ ਜਿਹੜੀ ਕਰੰਸੀ ਸੀ, ਸਾਰਾ ਕੁਝ ਇਹਨਾਂ ਦਾ ਆਪਣਾ ਸੀ। ਇਸ ਕਰਕੇ ਸਿੱਖਾਂ ਦਾ ਬਹੁਤ ਵੱਡਾ ਰਾਜ ਰਿਹਾ। ਅੱਜ ਨੌਂ ਜੂਨ ਤੇ ਅਸੀਂ ਆ ਬਾਬਾ ਬੰਦਾ ਸਿੰਘ ਬਹਾਦਰ ਅਤੇ ਛੱਬੀਆਂ ਸਿੰਘਾਂ ਨੂੰ ਤੇ ਬਾਕੀ ਸਿੰਘਾਂ ਨੂੰ ਲੱਖ ਲੱਖ ਕੋਟ ਕੋਟ ਪ੍ਰਣਾਮ ਕਰਦੇ ਹਾਂ ਤੇ ਉਹਨਾਂ ਦੀ ਸ਼ਹਾਦਤ ਤੋਂ ਕੁਝ ਨਾ ਕੁਝ ਸਿੱਖਣ ਦਾ ਪ੍ਰਣ ਕਰਦੇ ਹਾਂ, ਕਿਉਂਕਿ ਅੱਜ ਦੇ ਦਿਨ ਸਿੱਖ ਰਾਜ ਦੇ ਪਹਿਲੇ ਰਾਜਾ ਬਾਬਾ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਨ ਆ। ਆਓ ਆਪਾਂ ਉਹਨਾਂ ਨੂੰ ਮਿੱਠੀ ਜਿਹੀ ਯਾਦ 'ਚ ਯਾਦ ਕਰੀਏ। ਨਾਲ ਹੀ ਮੈਂ ਤੁਹਾਨੂੰ ਤੁਹਾਡਾ ਧੰਨਵਾਦ ਵੀ ਕਰ ਰਿਹਾ ਕਿ ਤੁਸੀਂ ਜਿਹੜੇ YouTube channel ਨੂੰ ਏਡੇ ਵੱਡੇ ਪੱਧਰ ਤੇ ਉਹਦਾ ਪ੍ਰਚਾਰ ਕਰ ਰਹੇ ਹੋ, ਕਿਉਂਕਿ ਉਹਦੇ ਵਿੱਚ ਸਾਰੇ ਦੀ ਸਾਰੀ ਸਿੱਖ ਹਿਸਟਰੀ ਆ, ਤੁਸੀਂ ਆਪਣੀ ਨਵੀਂ ਪੀੜ੍ਹੀ ਤੱਕ ਪਹੁੰਚਾ ਰਹੇ ਹੋ ਤੇ ਜਿਹਦਾ ਨਾਮ ਹੀ ਪ੍ਰਿੰਸੀਪਲ ਬਚਿੱਤਰ ਸਿੰਘ ਰੱਖਿਆ ਗਿਆ ਸੀ YouTube channel ਦਾ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਆਪਣੇ ਇਤਿਹਾਸ ਨੂੰ, ਆਪਣੀ ਹਿਸਟਰੀ ਨੂੰ, ਆਪਣੀ ਜ਼ਿੰਮੇਵਾਰੀ ਸਮਝ ਕੇ ਦੇ ਰਹੇ ਹੋ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।